ਸਾਡੇ ਭਰਾ ਸਾਹਿਬ ਨੇ ਕਰਨਵੀਰ ਸਿੰਘ ਸੀਗੇ, ਇਹਨਾਂ ਦਾ ਬੇਟਾ ਕਰਨਵੀਰ ਸਿੰਘ ਬੜੈਚ, ਜੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਮਰੀਕਾ ਸਟੱਡੀ ਬੇਸ 'ਤੇ ਗਿਆ ਸੀ। ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੋਬ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਡਰਾ- ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ ਡੇਢ ਸਾਲ ਤੋਂ ਟਰੱਕ 'ਤੇ ਜੋਬ ਕਰ ਰਿਹਾ ਸੀ।
ਹਾਂਜੀ।
ਅਠਾਰਾਂ ਤਰੀਕ ਦੀ ਸ਼ਾਮ ਨੂੰ ਹਾਦਸਾ ਵਾਪਰਿਆ। ਸਾਨੂੰ ਵੀਹ ਤਰੀਕ ਨੂੰ ਫੋਨ ਆਇਆ ਨੌ ਵਜੇ ਵੀ ਕਰਨਵੀਰ ਸਿੰਘ ਦਾ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ, ਅਤੇ ਇਹ ਵੀ ਦੁਖਦਾਈ ਸਮਾਚਾਰ ਮਿਲਿਆ ਵੀ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਅਤੇ ਅੱਗ, ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੀਆਂ ਲਪਟਾਂ ਦੇ ਵਿੱਚ ਹੀ ਘਿਰ ਗਿਆ ਅਤੇ ਵਿੱਚੇ ਭਸਮ ਹੋ ਗਿਆ।
ਹੂੰ। ਤੁਹਾਡੇ ਨਾਲ ਕਦ- ਕਿੰਨੇ ਕੁ ਦਿਨ ਪਹਿਲਾਂ ਗੱਲ ਹੋਈ ਸੀ ਉਹਦੀ?
ਸਾਡੇ ਨਾਲ ਪਹਿ ਹਾਂ, ਤਕਰੀਬਨ ਹਰ ਰੋਜ਼ ਇਹ ਗੱਲ ਹੁੰਦੀ ਸੀ। ਇੱਕ ਅੱਧਾ ਦਿਨ ਮਤਲਬ ਵਿੱਚ ਨੂੰ ਗੈਪ ਪਾ ਲੈਂਦਾ ਸੀ ਕਈ ਵਾਰੀ। ਚੌਦਾਂ ਤਰੀਕ ਨੂੰ ਉਹਦਾ ਜਨਮ ਦਿਨ ਸੀਗਾ, ਜਨਮ ਦਿਨ ਮਨਾਇਆ ਉਸਨੇ, ਨਵੀਂ ਗੱਡੀ ਲਈ ਜਨਮ ਦਿਨ ਵਾਲੇ ਦਿਨ।
ਹੂੰ।
ਉਸ ਤੋਂ ਬਾਅਦ ਉਹ ਗੇੜਾ ਲਾ ਕੇ, ਮਤਲਬ ਉੱਥੇ ਜਿੱਥੇ ਰਹਿੰਦਾ ਸੀ, ਉਹ ਉਹਨਾਂ ਦੀਆਂ ਭੂਆ ਜੀ ਦੀਆਂ ਪੋਤੀਆਂ ਸੀਗੀਆਂ, ਉਹ ਕਹਿੰਦੇ ਵੀ ਅਸੀਂ ਜਨਮ ਦਿਨ ਮਨਾਉਣਾ ਹੈ, ਵੀ ਜਲਦੀ ਆ ਜਾ ਗੇੜਾ ਲਾ ਕੇ। ਉਹ ਕਹਿੰਦਾ ਮੈਂ ਆ ਰਿਹਾ ਜਲਦੀ, ਵੀ ਮੈਂ ਆ ਕੇ ਗੱਡੀ 'ਚ ਘੁਮਾਊਂਗਾ ਤੁਹਾਨੂੰ, ਨਵੀਂ ਗੱਡੀ ਲਈ ਹੈ। ਬਸ ਇਸ ਚੱਕਰ 'ਚ ਥੋੜ੍ਹੀ ਕਾਹਲੀ ਕ- ਸੀ ਉਹਨੂੰ ਘਰ ਆਉਣ ਦੀ। ਉਹਨੂੰ ਆਏਂ ਸੀ ਮੈਂ ਕਦ ਪਹੁੰਚ ਜਾਵਾਂ, ਪਰ ਪਤਾ ਨਹੀਂ ਸੀ ਵੀ ਪਰਮਾਤਮਾ ਨੇ ਕਦੇ ਵੀ ਨਹੀਂ ਪਹੁੰਚਣ ਦੇ।
ਕਿੰਨੀ ਉਮਰ ਸੀ ਉਹਦੀ?
ਉਹਦੀ ਉਮਰ ਚੌਵੀ ਸਾਲ ਸੀ।
ਸੁਭਾਅ ਬਹੁਤ ਚੰਗਾ ਸੀ।
ਹਾਂਜੀ।
ਸਾਰਿਆਂ ਨਾਲ ਰਲ ਕੇ ਰਹਿੰਦਾ, ਸਾਰੇ ਪਿੰਡ ਵਿੱਚ ਇੰਨਾ ਪਿਆਰ।
ਹੂੰ।
ਬਹੁਤ ਚੰਗਾ ਬੱਚਾ ਤਾ।
ਹਾਂਜੀ।
ਕੁਛ ਖਾਂਦਾ ਪੀਂਦਾ ਨਹੀਂ ਤਾਂ ਅੰਮ੍ਰਿਤ ਛਕਿਆ ਵਾ ਤਾ।
ਹਾਂਜੀ।
ਹਮ, ਬਹੁਤ ਲੈ ਕੇ ਤਾਂ।
ਕਿ ਕਿ ਕਦੋਂ ਕੁ ਲਾਸਟ ਵਾਰੀ ਗੱਲ ਹੋਈ ਤੁਹਾਡੀ?
ਰੋਜ਼ੇ ਹੁੰਦੀ ਰਹਿੰਦੀ, ਉੱਦਣ ਨਹੀਂ ਹੋਈ।
ਹਾਂਜੀ।
ਹਾਂਜੀ, ਰੋਜ਼ੇ ਹੁੰਦੀ। ਫੋਨ ਕਰ ਲੈਣਾ, ਇੱਧਰ ਤੇ ਲਾ ਲੈਣਾ ਦੂਏ ਬੜੇ ਮੁੰਡੇ ਨੇ, ਨਾਲ ਗੱਲਾਂ ਕਰੀ ਜਾਣੀਆਂ।
ਹਾਂਜੀ। ਹੂੰ।
ਉਹਨੇ ਆਪਣਾ ਤਿਆਰ ਕਰੀ ਜਾਣਾ। ਮੈਨੂੰ ਕਹੀ ਜਾਣਾ, "ਬੀਬੀ ਤੈਨੂੰ ਅਮਰੀਕਾ ਲੈ ਕੇ ਆਉਂਗਾ ਮੈਂ, ਮੈਂ ਤੈਨੂੰ ਅਮਰੀਕਾ ਲੈ ਕੇ ਆਉਂਗਾ।" ਮੈਂ ਕਿਹਾ, "ਪੁੱਤ ਕੋਈ ਨਹੀਂ, ਚੱਲ ਤੂੰ ਹੀ ਆ ਕੇ ਮਿਲ ਜੀ।"
ਹੂੰ।
ਮੈਂ ਤਾਂ ਕਹਿੰਦਾ ਹੁਣ ਆਉਂਗਾ ਦੋ ਸਾਲ ਬਾਅਦ, ਤਿੰਨ ਹੋ ਗਏ, ਪੰਜ ਸਾਲ ਬਾਅਦ ਆਉਂਗਾ।
ਅੱਛਾ, ਓਕੇ।
ਜੇ ਮੈਂ ਆ ਗਿਆ ਬੀਬੀ, ਫਿਰ ਮੈਂ ਤਾਂ ਜਾ ਨਹੀਂ ਹੋਣਾ, ਔਖਾ ਹੋ ਜਾਣਾ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਫੋਨ ਕਰ ਲਿਆ ਕਰ।
ਹੂੰ।
ਹਾਂ, ਬਹੁਤ ਅੱਛਾ ਬੱਚਾ ਸੀ। ਸਾਰਿਆਂ ਨਾਲ ਰਲ ਕੇ ਰਹਿਣਾ, ਸਾਰੇ ਪਿੰਡ 'ਚ ਕੋਈ ਉਹ ਨਹੀਂ। ਇੱਕ ਪਰਮਾਤਮਾ ਨੂੰ।
ਤੁਹਾਡਾ ਕੀ ਲੱਗਦਾ ਸੀਗਾ ਜੀ?
ਪੋਤਰਾ ਮੇਰਾ, ਪੋਤਾ।
ਸਾਡੇ ਭਰਾ ਸਾਹਿਬ ਨੇ ਕਰਨਵੀਰ ਸਿੰਘ ਸੀਗੇ, ਇਹਨਾਂ ਦਾ ਬੇਟਾ ਕਰਨਵੀਰ ਸਿੰਘ ਬੜੈਚ, ਜੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਮਰੀਕਾ ਸਟੱਡੀ ਬੇਸ 'ਤੇ ਗਿਆ ਸੀ।
ਹੂੰ।
ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੋਬ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਡਰਾ- ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ ਡੇਢ ਸਾਲ ਤੋਂ ਟਰੱਕ 'ਤੇ ਜੋਬ ਕਰ ਰਿਹਾ ਸੀ।
ਹਾਂਜੀ।
ਅਠਾਰਾਂ ਤਰੀਕ ਦੀ ਸ਼ਾਮ ਨੂੰ ਹਾਦਸਾ ਵਾਪਰਿਆ, ਸਾਨੂੰ ਵੀਹ ਤਰੀਕ ਨੂੰ ਫੋਨ ਆਇਆ ਨੌ ਵਜੇ ਵੀ ਕਰਨਵੀਰ ਸਿੰਘ ਡੈਚ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ। ਅਤੇ ਇਹ ਵੀ ਦੁਖਦਾਈ ਸਮਾਚਾਰ ਮਿਲਿਆ ਵੀ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਅਤੇ ਅੱਗ ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੀਆਂ ਲਪਟਾਂ ਦੇ ਵਿੱਚ ਹੀ ਘਿਰ ਗਿਆ ਅਤੇ ਵਿੱਚੇ ਭਸਮ ਹੋ ਗਿਆ।
ਹੂੰ। ਤੁਹਾਡੇ ਨਾਲ ਕਦ- ਕਿੰਨੇ ਕੁ ਦਿਨ ਪਹਿਲਾਂ ਗੱਲ ਹੋਈ ਸੀ ਉਹਦੀ?
ਸਾਡੇ ਨਾਲ ਪਹਿ ਹਾਂ, ਤਕਰੀਬਨ ਹਰ ਰੋਜ਼ ਇਹ ਗੱਲ ਹੁੰਦੀ ਸੀ। ਇੱਕ ਅੱਧਾ ਦਿਨ ਮਤਲਬ ਵਿੱਚ ਨੂੰ ਗਾਇਬ ਪਾ ਲੈਂਦਾ ਸੀ ਕਈ ਵਾਰੀ। ਚੌਦਾਂ ਤਰੀਕ ਨੂੰ ਉਹਦਾ ਜਨਮ ਦਿਨ ਸੀਗਾ, ਜਨਮ ਦਿਨ ਮਨਾਇਆ ਉਸਨੇ, ਨਵੀਂ ਗੱਡੀ ਲਈ ਜਨਮ ਦਿਨ ਵਾਲੇ ਦਿਨ।
ਹੂੰ।
ਉਸ ਤੋਂ ਬਾਅਦ ਉਹ ਗੇੜਾ ਲਾ ਕੇ ਮਤਲਬ ਉੱਥੇ ਜਿੱਥੇ ਰਹਿੰਦਾ ਸੀ, ਉਹ ਉਹਨਾਂ ਦੀਆਂ ਭੂਆ ਜੀ ਦੀਆਂ ਪੋਤੀਆਂ ਸੀਗੀਆਂ, ਉਹ ਕਹਿੰਦੇ ਵੀ ਅਸੀਂ ਜਨਮ ਦਿਨ ਮਨਾਉਣਾ ਹੈ, ਵੀ ਜਲਦੀ ਆ ਜਾ ਗੇੜਾ ਲਾ ਕੇ। ਉਹ ਕਹਿੰਦਾ ਮੈਂ ਆ ਰਿਹਾ ਜਲਦੀ, ਵੀ ਮੈਂ ਆ ਕੇ ਗੱਡੀ 'ਚ ਘੁਮਾਊਂਗਾ ਤੁਹਾਨੂੰ, ਨਵੀਂ ਗੱਡੀ ਲਈ ਹੈ। ਬਸ ਇਸ ਚੱਕਰ 'ਚ ਥੋੜ੍ਹੀ ਕਾਹਲੀ ਕ ਸੀ ਉਹਨੂੰ ਘਰ ਆਉਣ ਦੀ। ਉਹਨੂੰ ਆਏਂ ਸੀ ਮੈਂ ਕਦ ਪਹੁੰਚ ਜਾਵਾਂ, ਪਰ ਪਤਾ ਨਹੀਂ ਸੀ ਵੀ ਪਰਮਾਤਮਾ ਨੇ ਕਦੇ ਵੀ ਨਹੀਂ ਪਹੁੰਚਣ ਦੇ।
ਕਿੰਨੀ ਉਮਰ ਸੀ ਜੀ?
ਉਹਦੀ ਉਮਰ ਚੌਵੀ ਸਾਲ ਸੀ।
ਸੁਭਾਅ ਬਹੁਤ ਚੰਗਾ ਸੀ, ਸਾਰਿਆਂ ਨਾਲ ਰਲ ਕੇ ਰਹਿੰਦਾ, ਸਾਰੇ ਪਿੰਡ ਵਿੱਚ ਇੰਨਾ ਪਿਆਰ, ਬਹੁਤ ਚੰਗਾ ਬੱਚਾ ਤਾ।
ਹਾਂਜੀ। ਹੂੰ। ਹਾਂਜੀ।
ਕੁਛ ਖਾਂਦਾ ਪੀਂਦਾ ਨਹੀਂ ਤਾਂ ਅੰਮ੍ਰਿਤ ਛਕਿਆ ਵਾ ਤਾਂ ਹਮ, ਬਹੁਤ ਲੈ ਕੇ ਤਾਂ।
ਹਾਂਜੀ। ਕਿ ਕਿ ਕਦੋਂ ਕੁ ਲਾਸਟ ਵਾਰੀ ਗੱਲ ਹੋਈ ਤੁਹਾਡੀ?
ਰੋਜ਼ ਹੁੰਦੀ ਰਹਿੰਦੀ, ਉੱਦਣ ਨਹੀਂ ਹੋਈ।
ਹਾਂਜੀ।
ਹਾਂਜੀ, ਰੋਜ਼ ਹੁੰਦੀ, ਫੋਨ ਕਰ ਲੈਣਾ, ਇੱਧਰ ਤੇ ਲਾ ਲੈਣਾ ਦੂਏ ਬੜੇ ਮੁੰਡੇ ਨੇ, ਨਾਲ ਗੱਲਾਂ ਕਰੀ ਜਾਣੀਆਂ, ਉਹਨੇ ਆਪਣਾ ਤਿਆਰ ਕਰੀ ਜਾਣਾ।
ਹਾਂਜੀ। ਹੂੰ।
ਮੈਨੂੰ ਕਹੀ ਜਾਣਾ, ਬੀਬੀ ਤੈਨੂੰ ਅਮਰੀਕਾ ਲੈ ਕੇ ਆਉਂਗਾ ਮੈਂ, ਮੈਂ ਤੈਨੂੰ ਅਮਰੀਕਾ ਲੈ ਕੇ ਆਉਂਗਾ। ਮੈਂ ਕਿਹਾ ਪੁੱਤ ਕੋਈ ਨਹੀਂ, ਚੱਲ ਤੂੰ ਹੀ ਆ ਕੇ ਮਿਲ ਜੀ।
ਹੂੰ।
ਮੈਂ ਤਾਂ ਕਹਿੰਦਾ ਹੁਣ ਆਉਂਗਾ ਦੋ ਸਾਲ ਬਾਅਦ, ਤਿੰਨ ਹੋ ਗਏ, ਪੰਜ ਸਾਲ ਬਾਅਦ ਆਉਂਗਾ।
ਅੱਛਾ ਓਕੇ।
ਜੇ ਮੈਂ ਆ ਗਿਆ ਬੀਬੀ ਫਿਰ ਮੈਂ ਤੇ ਜਾ ਨਹੀਂ ਹੋਣਾ, ਔਖਾ ਹੋ ਜਾਣਾ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਫੋਨ ਕਰ ਲਿਆ ਕਰ।
ਹੂੰ।
ਹਾਂ, ਬਹੁਤ ਅੱਛਾ ਬੱਚਾ ਸੀ, ਸਾਰਿਆਂ ਨਾਲ ਰਲ ਕੇ ਰਹਿਣਾ, ਸਾਰੇ ਪਿੰਡ 'ਚ ਕੋਈ ਉਹ ਨਹੀਂ। ਇੱਕ ਪਰਮਾਤਮਾ ਨੂੰ
ਤੁਹਾਡਾ ਕੀ ਲੱਗਦਾ ਸੀਗਾ ਜੀ?
ਪੋਤਰਾ ਮੈਂ ਤਾਂ ਪੋਤਾ।